Retreat ceremony ਦਾ ਸਮਾਂ ਜਿਹੜਾ ਰੱਖਿਆ ਗਿਆ ਹੈ। ਭਾਰਤ ਦੇ ਵੱਲੋਂ ਹਾਲਾਂਕਿ ਹੱਥ ਨਾ ਮਿਲਾਉਣ ਤੇ ਭਾਰਤ ਦੇ ਵੱਲੋਂ ਗੇਟ ਬੰਦ ਰੱਖਣ ਦਾ ਜਿਹੜਾ ਐਲਾਨ ਕੀਤਾ ਗਿਆ ਹੈ। ਤਾਂ ਇੱਕ ਤਾਂ ਹੱਥ ਨਹੀਂ ਮਿਲਾਇਆ ਜਾਏਗਾ, ਦੂਜਾ ਗੇਟ ਬੰਦ ਰੱਖਣ ਦਾ ਐਲਾਨ ਜਿਹੜਾ ਕੀਤਾ ਗਿਆ ਹੈ। ਤੇ ਸ਼ਾਮ ਛੇ ਵਜੇ ਬੀਟਿੰਗ ਦਾ ਰਿਟਰੀਟ ਸੈਰੇਮਨੀ ਹੋਵੇਗੀ। ਫਿਰੋਜ਼ਪੁਰ ਦੇ ਹੁਸੈਨੀਵਾਲਾ ਬਾਰਡਰ ਤੇ ਜਿਹੜੇ ਹੈ ਦੱਸਦੇ ਕਿ ਇਹ ਬੀਟਿੰਗ ਦਾ ਰਿਟਰੀਟ ਸੈਰੇਮਨੀ ਜਿਹੜੀ ਕੀਤੀ ਜਾਏਗੀ। ਭਾਰਤ ਦੇ ਵੱਲੋਂ ਹੱਥ ਨਾ ਮਿਲਾਉਣ ਤੇ ਗੇਟ ਨਾ ਖੋਲਣ ਦਾ ਜਿਹੜਾ ਫੈਸਲਾ ਹੈ ਉਹ ਕੀਤਾ ਗਿਆ ਹੈ। ਤੇ ਇੱਕ ਲੰਬੇ ਸਮੇਂ ਤੋਂ ਬਾਅਦ ਦੱਸਦੇ ਕਿ ਬੀਟਿੰਗ ਦਾ ਰਿਟਰੀਟ ਸੈਰੇਮਨੀ ਜਿਹੜਾ ਹੈ ਉਸ ਨੂੰ ਫਿਰ ਤੋਂ ਸ਼ੁਰੂਆਤ ਕੀਤਾ ਗਿਆ ਹੈ, ਕਿਉਂਕਿ ਦੱਸਦੇ ਕਿ ਬੀਤੇ ਦਿਨੀ ਹੋਏ ਅੱਤਵਾਦੀ ਹਮਲੇ ਦੇ ਵਿੱਚ ਦੌਰਾਨ ਜਿਹੜਾ ਹੈ ਬੀਟਿੰਗ ਦਾ ਰਿਟਰੀਟ ਸੈਰੇਮਨੀ ਨੂੰ ਬੰਦ ਕਰ ਦਿੱਤਾ ਗਿਆ ਸੀ। ਅੱਜ ਤੋਂ ਇਸ ਦੀ ਸ਼ੁਰੂਆਤ ਜਿਹੜੀ ਹੈ ਹੋ ਰਹੀ ਹੈ ਮੁੜ ਤੋਂ, ਲੇਕਿਨ ਕੁਝ ਬਦਲਾਅ ਜਿਹੜੇ ਨੇ ਅੱਜ ਦੇਖਣ ਨੂੰ ਮਿਲ ਸਕਦੇ ਨੇ। ਹੁਸੈਨੀਵਾਲਾ ਬਾਰਡਰ ਤੇ ਅੱਜ ਮੁੜ ਤੋਂ ਬੀਟਿੰਗ ਦਾ ਰਿਟਰੀਟ ਸੈਰੇਮਨੀ ਹੋ ਰਹੀ ਹੈ। ਨਾ ਸਿਰਫ ਹੁਸੈਨੀਵਾਲਾ ਬਾਰਡਰ ਤੇ ਬਲਕਿ ਦੱਸਦੇ ਕਿ ਅਟਾਰੀ ਵਾਘਾ ਬਾਰਡਰ ਤੇ ਵੀ ਅੱਜ ਜਿਹੜੀ ਹੈ ਬੀਟਿੰਗ ਦਾ ਰਿਟਰੀਟ ਸੈਰੇਮਨੀ ਕਰਾਈ ਜਾਏਗੀ ਤੇ ਗੇਟ ਨਹੀਂ ਖੋਲਿਆ ਜਾਏਗਾ ਤੇ ਹੱਥ ਨਹੀਂ ਮਿਲਾਇਆ ਜਾਏਗਾ। ਇਹ ਫੈਸਲਾ ਜਿਹੜਾ ਹੈ ਕੀਤਾ ਗਿਆ ਹੈ। ਜੋ ਦੋਸਤੀ ਦਾ ਹੱਥ ਪਹਿਲਾਂ ਵਧਾਇਆ ਜਾਂਦਾ ਸੀ, ਉਸ ਦੋਸਤੀ ਦੇ ਹੱਥ ਨੂੰ ਹੁਣ ਨਹੀਂ ਵਧਾਏਗਾ ਭਾਰਤ। ਇਹ ਫੈਸਲਾ ਜਿਹੜਾ ਹੈ ਲਿਆ ਗਿਆ ਹੈ। ਹੁਸੈਨੀਵਾਲਾ ਬਾਰਡਰ ਤੇ ਅੱਜ ਬੀਟਿੰਗ ਦਾ ਰਿਟਰੀਟ ਸੈਰੇਮਨੀ ਹੋਵੇਗੀ। ਸ਼ਾਮ ਛੇ ਵਜੇ ਬੀਟਿੰਗ ਦਾ ਰਿਟਰੀਟ ਸੈਰੇਮਨੀ ਜਿਹੜੀ ਹੈ ਉਸ ਦੀ ਸ਼ੁਰੂਆਤ ਕੀਤੀ ਜਾਏਗੀ। ਤੇ ਕਮਲ ਮਲਹੋਤਰਾ ਸਾਡੇ ਨਾਲ ਜੁੜੇ ਹੋਏ ਨੇ ਤਮਾਮ ਜਾਣਕਾਰੀ ਦੇ ਨਾਲ। ਕਮਲ, ਅੱਜ ਕਾਫੀ ਇੱਕ ਲੰਬੇ ਅਰਸੇ ਤੋਂ ਬਾਅਦ ਜਿਹੜਾ ਹੈ ਬੀਟਿੰਗ ਦਾ ਰਿਟਰੀਟ ਸੈਰੇਮਨੀ ਨੂੰ ਸ਼ੁਰੂਆਤ ਕੀਤੀ ਜਾ ਰਹੀ ਹੈ, ਕਿੰਨਾ ਕੁ ਅਹਿਮ ਰਹੇਗਾ ਤੇ ਲੋਕਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ?
ਜੀ ਬਿਲਕੁਲ, ਮੈਂ ਦੱਸਣਾ ਚਾਹੁੰਦਾ ਮੈਂ ਭਾਰਤ ਪਾਕ ਦੇ ਵੱਧਦੇ ਤਣਾਅ ਤੋਂ ਬਾਅਦ ਜਿਹੜਾ ਵਾ ਉਸ ਤੋਂ ਬਾਅਦ ਜਿਹੜੀ ਰੀਟਰੀਟ ਸੈਰੇਮਨੀ ਜਿਹੜੀ ਫਿਰੋਜ਼ਪੁਰ ਹੁਸੈਨੀਵਾਲਾ ਬਾਰਡਰ ਤੇ ਬੰਦ ਕੀਤੀ ਗਈ ਹੈ, ਉਹ ਕਿਤੇ ਨਾ ਕਿਤੇ ਜਿਹੜਾ ਤਣਾਅ ਹੁਣ ਘਟਦਾ ਨਜ਼ਰ ਆਇਆ ਤੇ ਦੋਨੇ ਮੁਲਕਾਂ ਦੇ ਵਿੱਚ ਜਿਹੜੀ ਯੁੱਧਬੰਦੀ ਹੋਈ ਹੈ ਉਸ ਤੋਂ ਬਾਅਦ ਜਿਹੜਾ ਵਾ ਅੱਜ ਰੀਟਰੀਟ ਲਈ ਖੋਲ੍ਹਿਆ ਗਿਆ ਤੇ ਲੋਕਾਂ ਦੇ ਵਿੱਚ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਵਾ। ਉਮੀਦ ਕੀਤੀ ਜਾ ਰਹੀ ਕਿ ਅੱਜ ਸ਼ਾਮ ਨੂੰ ਲੋਕ ਜਿਹੜੇ ਨੇ ਕਾਫੀ ਮਾਤਰਾ ਦੇ ਵਿੱਚ ਜਿਹੜੀ ਰੀਟਰੀਟ ਸੈਰੇਮਨੀ ਦੇਖਣ ਜਾਣਗੇ। ਜੀ
ਕਮਲ, ਬਦਲਾਅ ਕੀ ਦੇਖਣ ਨੂੰ ਮਿਲ ਸਕਦੇ ਨੇ, ਕਿਉਂਕਿ ਕਿਤੇ ਨਾ ਕਿਤੇ ਸੁਣਨ ਨੂੰ ਆ ਰਿਹਾ ਹੈ ਕਿ ਹੁਣ ਜਿਹੜਾ ਦੋਸਤੀ ਦਾ ਹੱਥ ਵਧਾਇਆ ਜਾਂਦਾ ਸੀ ਉਹ ਸ਼ਾਇਦ ਨਹੀਂ ਵਧਾਇਆ ਜਾਏਗਾ। ਕਮਲ, ਕੀ ਮੇਰੀ ਆਵਾਜ਼ ਆ ਰਹੀ ਹੈ ਤੁਹਾਡੇ ਤੱਕ?
ਜੀ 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 ਪਰਮਜੀਤ।
ਕਮਲ, ਜਿਹੜਾ ਹੱਥ ਵਧਾਇਆ ਜਾਂਦਾ ਸੀ ਦੋਸਤੀ ਦਾ ਪਰੇਡ ਦੇ ਸਮੇਂ ਤੇ ਬੀਟਿੰਗ ਦਾ ਰਿਟਰੀਟ ਸੈਰੇਮਨੀ ਜਦੋਂ ਹੁੰਦੀ ਸੀ, ਹੁਣ ਕਿਤੇ ਨਾ ਕਿਤੇ ਇਹ ਆ ਰਿਹਾ ਹੈ ਖਬਰ ਕਿ ਹੁਣ ਜਿਹੜਾ ਉਹ ਦੋਸਤੀ ਦਾ ਹੱਥ ਸੀ ਉਹ ਨਹੀਂ ਵਧਾਇਆ ਜਾਏਗਾ। ਇਸ ਬਾਰੇ ਕੋਈ ਅਪਡੇਟ ਹੈ?
ਜੀ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਜਿਹੜਾ ਤਣਾਅ ਹਜੇ ਹਜੇ ਵੀ ਜਿਹੜਾ ਵਾ ਪੂਰੀ ਤਰ੍ਹਾਂ ਲੋਕਾਂ ਦੇ ਦਿਮਾਗ ਦੇ ਵਿੱਚੋਂ ਇਹ ਗੱਲ ਨਹੀਂ ਸਾਫ਼ ਹੋ ਸਕੀ ਕਿ ਜਿਹੜੀ ਯੁੱਧਬੰਦੀ ਉਹ ਕਿੰਨੀ ਦੇਰ ਤੱਕ ਚੱਲੇਗੀ, ਕਿਉਂਕਿ ਪਾਕਿਸਤਾਨ ਵੱਲੋਂ ਲਗਾਤਾਰ ਜਿਹੜੇ ਬਿਆਨਬਾਜ਼ੀ ਕੀਤੀ ਜਾ ਰਹੀ ਹੈ, ਜੋ ਕਿਹਾ ਜਾ ਰਿਹਾ ਉਹਨੂੰ ਵੇਖਦੇ ਹੋਏ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਜਿਹੜਾ ਇੱਕ ਹਿੰਦੁਸਤਾਨ ਦੇ ਪ੍ਰਤੀ ਜਿਹੜਾ ਪ੍ਰੇਮ ਹੈ, ਉਹ ਕਿਤੇ ਨਾ ਕਿਤੇ ਇਹੀ ਦਰਸਾਏਗਾ, ਜਾ ਕੇ ਉੱਥੇ ਜਵਾਨਾਂ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ, ਨਾ ਕਿ ਪਾਕਿਸਤਾਨ ਵੱਲ ਵੇਖ ਕੇ ਅੱਗੇ ਜਿਵੇਂ ਨਾਅਰੇ ਲਗਾ ਕੇ ਦੋਸਤੀ ਦਾ ਹੱਥ ਵਧਾਇਆ ਜਾਂਦਾ ਸੀਗਾ ਤੇ ਪਾਕਿਸਤਾਨ ਦੇ ਵਿੱਚ ਜਿਹੜੇ ਇੰਡੀਅਨ ਬੀਐਸਐਫ ਦੇ ਜਵਾਨ ਸੀਗੇ ਜਿਹੜੇ ਉਹ ਜਾਣ ਤੇ ਉਹ ਜਾ ਕੇ ਉਧਰੋਂ ਝੰਡਾ ਲਹਿਰਾਉਣ।
ਹੂੰ
ਇਹ ਕਿਤੇ ਨਾ ਕਿਤੇ ਜਿਹੜੇ ਲੋਕਾਂ ਵੱਲੋਂ ਜਾ ਕੇ ਉੱਥੇ ਬੀਐਸਐਫ ਅਤੇ ਆਰਮੀ ਦਾ ਉਤਸ਼ਾਹ ਵਧਾਇਆ ਜਾਏਗਾ ਵੀ ਅਸੀਂ ਤੁਹਾਡੇ ਦੇਸ਼ ਦੇ ਨਾਲ ਖੜੇ ਹਾਂ। ਜੀ।
ਠੀਕ ਹੈ ਕਮਲ, ਬਹੁਤ ਬਹੁਤ ਸ਼ੁਕਰੀਆ। ਤਾਂ ਕਿਤੇ ਨਾ ਕਿਤੇ ਇਹ ਦੇਖਣ ਨੂੰ ਮਿਲੇਗਾ ਕਿ ਜਿਹੜੀ ਬੀਟਿੰਗ ਦ ਰਿਟ੍ਰੀਟ ਸੈਰੇਮਨੀ ਪਹਿਲਾਂ ਹੁੰਦੀ ਸੀ, ਉਸ ਦੇ ਨਾਲੋਂ ਕੁਝ ਵੱਖਰਾ ਦੇਖਣ ਨੂੰ ਅੱਜ ਮਿਲ ਸਕਦਾ ਹੈ।